ਚਾਹੁੰਦਾ ਕਿ akalidal ਜਿਹਦੇ ਉਹ ਮੈਂਬਰ ਆ ਜਾਂ ਉਹ ਜਿਹਦੇ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਜਾਂ ਜਿਹੜੇ ਬੜੇ ਚਿਰ ਤੋਂ ਉਹਦੇ ਨਾਲ ਆ, ਉਹ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨਾਲ ਬੜਾ ਲੰਮਾ ਚਿਰ ਇਕੱਠੇ ਰਹੇ ਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜਾ ਵੀ ਆਰਐਸਐਸ 'ਚ ਹੈ, ਤੇ ਫਿਰ ਇਹਨਾਂ ਨੂੰ ਇਹ ਚੀਜ਼ਾਂ ਵੀ ਸੋਚਣੀਆਂ ਚਾਹੀਦੀਆਂ ਕਿ ਤੁਸੀਂ ਆਰਐਸਐਸ ਨਾਲ ਚੱਲੋ ਜਾਂ ਕੋਈ ਚੱਲੇ ਤੇ ਕੋਈ ਦੂਜੇ ਬੰਦਾ ਇਹੋ ਜਿਹੇ ਬੇਤੁਕੇ ਸਵਾਲ ਨਹੀਂ ਕਰਨੇ ਚਾਹੀਦੇ। ਤੇ ਚਲੋ ਜੀ, ਅੰਮ੍ਰਿਤਪਾਲ ਨੇ ਵੀ ਅਧਿਕਾਰ ਕਾਨੂੰਨ ਨੇ ਦਿੱਤਾ ਤੇ ਉਹ ਇਲੈਕਸ਼ਨ ਲੜ ਰਹੇ ਤੇ ਵਿਰਸਾ ਸਿੰਘ ਵੀ ਲੜ ਰਹੇ ਆ। ਸਾਰਿਆਂ ਦੇ ਇਹ ਤੇ ਸੰਗਤਾਂ ਨੇ ਫੈਸਲਾ ਕਰਨਾ ਤਾਂ ਨਸ਼ਿਆਂ ਦਾ ਜਾਂ ਕੋਈ ਬੇਅਦਬੀ ਦਾ ਜਾਂ ਇਹ ਸਾਰੇ ਮੁੱਦੇ ਛੱਡ ਕੇ ਕੁਰਸੀ ਦੀ ਲੜਾਈ ਲੜ ਰਹੇ। ਇਸ ਕਰਕੇ ਮੈਂ ਤਾਂ ਸੋਚਦਾ ਕਿ ਇਹਨਾਂ ਨੂੰ ਉਹ ਜੋ ਮੈਂ ਕਿਹਾ ਸੀ ਕਿ ਇਹ ਬਖਲਾੜ 'ਚ ਉਹ ਕਿਉਂ ਇਲੈਕਸ਼ਨ ਲੜ ਰਿਹਾ, ਕਿਉਂ ਹੋ ਰਿਹਾ ਇਹ, ਤੇ ਉਹਦਾ ਜਵਾਬ ਦਿੱਤਾ ਸੀਗਾ ਕਿ
ਨੋਮੀਨੇਸ਼ਨ ਫਾਈਲ ਹੋ ਰਹੀ ਹੈ। ਨੋਮੀਨੇਸ਼ਨ ਦੇ ਵਿੱਚ ਜਿਹੜਾ ਅੱਜ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਨੇ ਜਿਹੜੇ ਨੇ ਤਰਸੇਮ ਸਿੰਘ, ਉਹਨਾਂ ਨੇ ਬਤੌਰ ਕਵਰਿੰਗ ਕੈਂਡੀਡੇਟ ਜਿਹੜੀ ਅੱਜ ਨੋਮੀਨੇਸ਼ਨ ਫਾਈਲ ਕੀਤੀ ਹੈ। ਅੱਜ ਉਹ ਰਿਟਰਨਿੰਗ ਅਧਿਕਾਰੀ ਦੇ ਦਫ਼ਤਰ ਪੁੱਜੇ ਨੇ, ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਪਹਿਲੇ ਤਾਂ Punjab Tak 'ਤੇ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਨੋਮੀਨੇਸ਼ਨ ਬਤੌਰ ਕਵਰਿੰਗ ਕੈਂਡੀਡੇਟ ਭਰੀ ਹੈ।
ਹਾਂਜੀ, ਅੱਜ 13 ਤਰੀਕ ਨੂੰ ਅਸੀਂ ਕਵਰਿੰਗ ਕੈਂਡੀਡੇਟ ਤੇ ਅੰਮ੍ਰਿਤਪਾਲ ਸਿੰਘ ਦੇ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਅਸੀਂ ਜੋ ਫਾਰਮੈਲਟੀਆਂ ਸੀ ਉਹ ਪੂਰੀਆਂ ਕੀਤੀਆਂ ਤੇ ਪ੍ਰਸ਼ਾਸਨ ਦਾ ਵੀ ਕਾਫੀ ਸਹਿਯੋਗ ਰਿਹਾ ਤੇ ਸਹੀ ਸਲਾਮਤ ਸਭ ਕੁਝ ਹੋ ਗਿਆ। ਤੇ ਹੁਣ ਅਸੀਂ ਉਹਨਾਂ ਦੇ ਸਾਨੂੰ ਪੂਰਨ ਉਮੀਦ ਹੈ ਕਿ ਉਹਨਾਂ ਦਾ ਵੀ ਇੱਕ ਸੈੱਟ ਅਸੀਂ ਜਮ੍ਹਾਂ ਕੀਤਾ ਕਿ ਪਹਿਲਾਂ ਵੀ ਠੀਕ ਹੀ ਹੋਊਗਾ, ਇਹ ਵੀ ਠੀਕ, ਤੇ ਉਹੀ ਕੈਂਡੀਡੇਟ ਤੇ ਉਹੀ ਹੋਣਗੇ, ਲੇਕਿਨ ਜੋ ਕਾਨੂੰਨ ਤੌਰ ਤੇ ਫਾਰਮੈਲਟੀਆਂ ਸੀ ਉਹ ਅਸੀਂ ਪੂਰੀਆਂ ਕੀਤੀਆਂ।
ਜਦੋਂ ਹੁਣ ਨਾਮਜ਼ਦਗੀ ਤੁਸੀਂ ਭਰਤੀ ਹੈ, ਬਤੌਰ ਕਵਰਿੰਗ ਕੈਂਡੀਡੇਟ ਭਰਤੀ ਹੈ, ਉਹਨਾਂ ਨੇ ਆਪਣੇ ਜਿਹੜੇ ਨੇ ਉਹ ਚੋਣ ਲੜਨਗੇ, ਲੋਕਾਂ ਦਾ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਲੋਕ ਕਿਸ ਤਰ੍ਹਾਂ ਤੁਹਾਨੂੰ?
ਲੋਕ ਅਥਾਹ ਪਿਆਰ ਕਰ ਰਹੇ ਜੀ, ਲੋਕਾਂ ਨੇ ਉਹਨਾਂ ਨੂੰ ਖੜਾ ਕੀਤਾ, ਲੋਕ ਹੀ ਉਹਨਾਂ ਦੀ ਇਲੈਕਸ਼ਨ ਲੜ ਰਹੇ। ਅਸੀਂ ਤੇ ਇੱਕ ਨਾ ਤਾਂ ਸਾਡੇ ਕੋਲ ਇਲੈਕਸ਼ਨ ਲੜਨ ਦੀ ਸਮਰੱਥਾ ਸੀ ਤੇ ਨਾ ਹੀ ਅਸੀਂ ਇਹਨਾਂ ਇਹ ਵੱਡਾ ਏਰੀਆ ਕਵਰ ਕਰ ਸਕਦੇ ਸੀ। ਇਹ ਲੋਕ ਹੀ ਸਾਰਾ ਕੁਝ ਕਰ ਰਹੇ ਜੀ।
ਲੋਕ ਸਭਾ khadoor sahib ਕਾਫੀ ਵੱਡਾ ਏਰੀਆ ਹੈ, ਜਿਸ ਤਰ੍ਹਾਂ ਕਈ ਲੇਕਿਨ ਕਈ ਵਿਵਾਦ ਜਿਹੜੇ ਨੇ ਉਹ ਵੀ ਸਾਹਮਣੇ ਆ ਰਹੇ ਨੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਜਿਸ ਤਰ੍ਹਾਂ virsa singh valtoha ਨਾਲ ਪਹਿਲੇ ਵਿਵਾਦ ਸੀ ਕਿ ਉਹ ਸ਼ਾਇਦ ਨਹੀਂ ਲੜਨਗੇ, ਲੇਕਿਨ ਉਹ ਕਹਿ ਰਹੇ ਸੀ ਸ਼ਾਇਦ ਅੰਮ੍ਰਿਤਪਾਲ ਸਿੰਘ ਨਹੀਂ ਲੜਨਗੇ, ਉਹ ਵਿਵਾਦ ਖਤਮ ਹੁੰਦਾ ਹੈ। ਕੀ ਸੀ ਉਦੋਂ ਸਾਰਾ ਮਾਮਲਾ?
ਨਹੀਂ, ਉਹ ਕੋਈ ਵਿਵਾਦ ਨਹੀਂ ਸੀ। ਇਹ ਤੇ ਲੋਕਤੰਤਰ 'ਚ ਹਰੇਕ ਬੰਦੇ ਨੂੰ ਅਧਿਕਾਰ ਆ ਚਾਹੇ ਚੋਣ ਲੜਨ ਦਾ। ਤੇ ਚਲੋ ਜੀ, ਅੰਮ੍ਰਿਤਪਾਲ ਨੇ ਵੀ ਅਧਿਕਾਰ ਕਾਨੂੰਨ ਨੇ ਦਿੱਤਾ ਤੇ ਉਹ ਇਲੈਕਸ਼ਨ ਲੜ ਰਹੇ ਤੇ ਵਿਰਸਾ ਸਿੰਘ ਵੀ ਲੜ ਰਹੇ ਆ। ਸਾਰਿਆਂ ਦੇ ਇਹ ਤੇ ਸੰਗਤਾਂ ਨੇ ਫੈਸਲਾ ਕਰਨਾ ਕਿ ਕਿਹਨੂੰ ਉਹ ਪਸੰਦ ਕਰਦੇ ਆ। ਤੇ ਇਸ ਕਰਕੇ ਕਿਸੇ ਨੂੰ ਇੱਕ ਦੂਜੇ ਦੇ ਖਿਲਾਫ ਮੇਰੇ ਖਿਆਲ ਕੁਛ ਜ਼ਿਆਦਾ ਕਹਿਣ ਦੀ ਲੋਕ ਸਭ ਕੁਛ ਜਾਣਦੇ ਆ ਕਿ ਕਿਹੜੇ ਬੰਦੇ ਦਾ ਕਿਰਦਾਰ ਕਿੱਦਾਂ ਦਾ। ਇਸ ਕਰਕੇ ਆਪਾਂ ਤੇ ਸਾਰਾ ਫੈਸਲਾ ਜੋ ਹੈ ਇਹ ਵੋਟਰਾਂ ਤੇ, ਸੰਗਤ ਤੇ, ਪਬਲਿਕ ਤੇ ਛੱਡਿਆ।
ਤੁਹਾਡੇ ਨਾਲ ਪ੍ਰਚਾਰ 'ਚ ਕਿਉਂਕਿ ਟੀਮਾਂ ਵੀ ਕਾਫੀ, ਮੈਨੂੰ ਪਤਾ ਜਿਹੜਾ ਸਾਹਮਣੇ ਆ ਰਿਹਾ ਕਿ ਜਿਹੜੀ ਚਰਚਾਵਾਂ ਨੇ ਤੁਹਾਡੇ ਨਾਲ ਕਈ ਟੀਮ ਅਲੱਗ-ਅਲੱਗ ਚੱਲਦੀਆਂ ਪਈਆਂ ਨੇ, ਇਸ ਤਰ੍ਹਾਂ ਦੀ ਵੀ ਕੋਈ ਚਰਚਾ ਸੀ ਵੀ ਦੀਪ ਸਿੱਧੂ ਦੀ ਫੈਮਿਲੀ ਚੋਂ ਵੀ ਕੋਈ ਤੁਹਾਡੇ ਨਾਲ ਪ੍ਰਚਾਰ 'ਚ ਆ ਰਿਹਾ?
ਹਾਂਜੀ, ਮਨਦੀਪ ਸਿੱਧੂ ਸਾਡੇ ਨਾਲ ਆ ਰਹੇ ਜੀ, ਬੀਬੀ ਖਾਲੜਾ ਜੀ ਆ ਰਹੇ, ਹੋਰ ਕਾਫੀ ਲੋਕ ਸਾਡਾ ਸਹਿਯੋਗ ਕਰ ਰਹੇ।
ਦੀਪ ਸਿੱਧੂ ਦੀ ਫੈਮਿਲੀ?
ਦੀਪ ਸਿੱਧੂ ਦਾ ਹਾਂਜੀ ਬ੍ਰਦਰ ਉਹਦਾ ਸਾਡੇ ਨਾਲ ਹੈ ਜੀ, ਹਾਂਜੀ, ਉਹ ਨਾਲ ਹੈ ਸਾਡੇ ਸਾਰੇ ਜਿਹੜੇ ਪੰਜਾਬ ਹਿਤੈਸ਼ੀ ਲੋਕ ਸਾਰੇ ਹੀ ਸਾਡੇ ਨਾਲ ਹੈ ਜੀ।
ਇੱਕ virsa singh valtoha ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਸੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਤੁਹਾਡੀ ਕੋਈ ਇੰਟਰਵਿਊ ਦੇਖਦੇ ਪਏ ਸੀ ਜਿਹਦੇ 'ਚ ਤੁਸੀਂ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਜੇ ਮੁੱਖ ਧਾਰਾ 'ਚ ਆਉਂਦੇ ਨੇ ਤੇ ਕਿਸੇ ਨੂੰ ਕੀ ਦਿੱਕਤ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੁੱਖ ਧਾਰਾ 'ਚ ਜੇ ਆਉਂਦੇ ਨੇ, ਉਹਨਾਂ ਨੇ ਵੇਖਿਆ ਪੁਰਾਣਾ ਦੌਰ ਵੇਖਿਆ, ਆਪਣੇ ਐਕਸਪੀਰੀਅੰਸ ਨਾਲ ਕਹਿੰਦੇ ਨੇ ਕਿ ਪੰਜਾਬ 'ਚ ਅਮਨ ਸ਼ਾਂਤੀ ਦੀ ਲੋੜ ਹੈ।
ਨਹੀਂ, ਇਹ ਸਾਰਾ ਕੁਛ ਜੀ ਪੰਜਾਬ 'ਚ ਨਸ਼ਿਆਂ ਦਾ ਕਹਿ ਰਿਹਾ, ਜੋ ਇੰਨਾ ਵੱਡਾ ਕ੍ਰਾਈਮ ਹੋ ਰਿਹਾ, ਉਹਨੂੰ ਠੱਲ ਪਾਉਣ ਵਾਸਤੇ ਸੀ ਇਹ ਸਭ ਕੁਛ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਮੈਂ ਤਾਂ ਸੋਚਦਾ ਕਿ ਇਹ ਸਾਰਿਆਂ ਨੂੰ ਇਸ ਮਾਮਲੇ 'ਚ ਦੂਜੀਆਂ ਪਾਰਟੀਆਂ ਨੂੰ ਵੀ ਹੰਭਲਾ ਮਾਰਨਾ ਚਾਹੀਦਾ ਕਿ ਹੁਣ ਇਹ ਮੁੱਦਾ ਨਸ਼ਿਆਂ ਦਾ ਜਾਂ ਕੋਈ ਬੇਅਦਬੀ ਦਾ ਜਾਂ ਇਹ ਸਾਰੇ ਮੁੱਦੇ ਛੱਡ ਕੇ ਕੁਰਸੀ ਦੀ ਲੜਾਈ ਲੜ ਰਹੇ। ਇਸ ਕਰਕੇ ਮੈਂ ਤਾਂ ਸੋਚਦਾ ਕਿ ਇਹਨਾਂ ਨੂੰ ਉਹ ਜੋ ਮੈਂ ਕਿਹਾ ਸੀ ਕਿ ਇਹ ਬਖਾੜ 'ਚ ਉਹ ਕਿਉਂ ਇਲੈਕਸ਼ਨ ਲੜ ਰਿਹਾ, ਕਿਉਂ ਹੋ ਰਿਹਾ ਇਹ, ਤੇ ਉਹਦਾ ਜਵਾਬ ਦਿੱਤਾ ਸੀਗਾ ਕਿ ਤੁਹਾਨੂੰ ਤੇ ਸਗੋਂ ਤੁਸੀਂ ਸੋਚ ਰਹੇ ਖੁਸ਼ ਹੋਣਾ ਚਾਹੀਦਾ ਕਿ ਚਲੋ ਜੇ ਕੋਈ ਸਾਡੇ ਦੇਸ਼ ਨਾਲ ਵਫਾਦਾਰੀ, ਤੁਸੀਂ ਕਹਿੰਦੇ ਕਿ ਅਸੀਂ ਦੇਸ਼ ਦੇ ਬਹੁਤ ਵਫਾਦਾਰ ਹਾਂ, ਤੇ ਜੇ ਕੋਈ ਉਹ ਵੈਸੇ ਤੋਂ ਪਹਿਲਾਂ ਹੀ ਇਸ ਧਰਤੀ ਨਾਲ ਸਾਡੀ ਤੇ ਵਫਾਦਾਰੀ, ਇਸ ਧਰਤੀ ਵਾਸਤੇ ਅਸੀਂ ਜੀ ਰਹੇ ਹਾਂ, ਇੱਥੋਂ ਖਾ ਰਹੇ ਹਾਂ, ਇਹਦੇ ਨਾਲ ਵਫਾਦਾਰੀ ਅਸੀਂ ਨਿਭਾ ਰਹੇ ਹਾਂ। ਬਾਕੀ ਸਾਡਾ ਤੇ ਕੋਈ ਹੋਰ ਮਕਸਦ ਨਹੀਂ ਗਾ। ਅਸੀਂ ਤੇ ਇਸ ਤੇ ਇਹ ਖਿੱਤੇ ਦੇ ਜਿੰਨੇ ਵੀ ਲੋਕ ਵਸਦੇ ਆ, ਕਿਸੇ ਜਾਤ ਧਰਮ ਊਚ ਨੀਚ ਤੋਂ ਅਸੀਂ ਸਾਰਿਆਂ ਉੱਪਰ ਉੱਠ ਕੇ ਗੁਰੂ ਸਾਹਿਬ ਦੇ ਸੋਚ ਅਨੁਸਾਰ ਸਭ ਦੇ ਭਲੇ ਦੀ ਗੱਲ ਕਰਦੇ ਹਾਂ।
ਇੱਕ virsa singh valtoha ਨੇ ਇੱਕ ਹੋਰ ਸਵਾਲ ਖੜ੍ਹਾ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵਕੀਲ ਨੇ ਜਿਹੜੇ ਉਹਨਾਂ ਦਾ ਉੱਥੇ ਡਿਬਰੂਗੜ੍ਹ 'ਚ ਕਰਦੇ ਪਏ ਨੇ, ਉਹਨਾਂ ਨੇ ਇਸ਼ਾਰਾ ਕੀਤਾ ਸੀ ਕਿ ਉਹ RSS ਦੇ ਏਜੰਟ ਨੇ। ਇਸ ਤਰ੍ਹਾਂ ਦੀ ਵੀ ਕੋਈ ਗੱਲ ਕੀਤੀ ਜਾ ਰਹੀ ਹੈ?
ਨਹੀਂ, ਇਹ ਸਾਨੂੰ ਤੇ ਪਤਾ ਨਹੀਂ ਕਿ ਉਹ RSS ਦੇ ਏਜੰਟ ਕਿ ਕਿਹਦੇ ਏਜੰਟ ਆ, ਪਰ ਮੈਂ ਵਿਰਸਾ ਸਿੰਘ ਹੋਣਾਂ ਨੂੰ ਪੁੱਛਣਾ ਚਾਹੁੰਦਾ ਕਿ akalidal ਜਿਹਦੇ ਉਹ ਮੈਂਬਰ ਆ ਜਾਂ ਉਹ ਜਿਹਦੇ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਜਾਂ ਜਿਹੜੇ ਬੜੇ ਚਿਰ ਤੋਂ ਉਹਦੇ ਨਾਲ ਆ, ਉਹ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨਾਲ ਬੜਾ ਲੰਮਾ ਚਿਰ ਇਕੱਠੇ ਰਹੇ ਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜਾ ਵੀ RSS 'ਚ ਹੈ, ਤੇ ਫਿਰ ਇਹਨਾਂ ਨੂੰ ਇਹ ਚੀਜ਼ਾਂ ਵੀ ਸੋਚਣੀਆਂ ਚਾਹੀਦੀਆਂ ਕਿ ਤੁਸੀਂ RSS ਨਾਲ ਚੱਲੋ ਜਾਂ ਕੋਈ ਚੱਲੇ ਤੇ ਕੋਈ ਦੂਜੇ ਬੰਦਾ, ਇਹ ਇਹੋ ਜਿਹੇ ਬੇਤੁਕੇ ਸਵਾਲ ਨਹੀਂ ਕਰਨੇ ਚਾਹੀਦੇ ਮੇਰੇ ਖਿਆਲ ਨਾਲ।
ਅੰਮ੍ਰਿਤਪਾਲ ਦੀ ਜਿਹੜੀ ਮੁੱਖ ਧਾਰਾ ਦੀ ਗੱਲ ਸੀ ਉਹ ਕੀ ਸੀ? ਉਹ ਕਹਿ ਰਹੇ ਕਿ ਜਿਸ ਤਰ੍ਹਾਂ ਦੀ ਕੋਈ ਟਿੱਪਣੀ ਕੀਤੀ ਸੀ ਤੁਸੀਂ ਕੋਈ?
ਨਹੀਂ, ਮੈਂ ਤਾਂ ਉਹੀ ਕਹਿ ਰਹੇ ਨੇ ਕਿ ਉਹ ਪਹਿਲਾਂ ਕਹਿ ਰਿਹਾ ਸੀ ਮੈਂ ਇਲੈਕਸ਼ਨ ਨਹੀਂ ਲੜੂੰਗਾ, ਕਿਉਂ ਹੁਣ ਕਿਉਂ ਲੜ ਰਿਹਾ, ਉਹ ਦੇਸ਼ ਦੇ ਕਾਨੂੰਨ ਨੂੰ ਨਹੀਂ ਤੇ ਮੈਂ ਉਹ ਤੇ ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਹੋਣੀ ਚਾਹੀਦੀ ਹੈ ਕਿ ਅਗਰ ਉਹ ਪਹਿਲਾਂ ਕਹਿ ਰਿਹਾ ਸੀ ਤੇ ਹੁਣ ਉਹ ਮੰਨ ਰਿਹਾ ਤੇ ਵਧੀਆ ਗੱਲ ਹੈ ਜੀ।
ਤੁਹਾਡੀ ਅੰਮ੍ਰਿਤਪਾਲ ਸਿੰਘ ਨਾਲ ਲਾਸਟ ਜਦੋਂ ਤੁਸੀਂ ਮਿਲੇ ਸੀ ਜੇਲ੍ਹ 'ਚ, ਕੀ ਗੱਲ ਹੋਈ ਸੀ ਇਲੈਕਸ਼ਨ ਨੂੰ ਲੈ ਕੇ? ਕੀ ਚਰਚਾਵਾਂ ਹੋਈਆਂ ਸੀ? ਉਹਨਾਂ ਨੇ ਕੋਈ ਗੱਲ ਕੀਤੀ ਸੀ ਕਿ ਕੀ ਮੁੱਦੇ ਰਹਿਣਗੇ?
ਨਹੀਂ, ਮੁੱਦਾ ਤੇ ਸਭ ਤੋਂ ਵੱਡਾ ਮੁੱਦਾ ਤੇ ਨਸ਼ਿਆਂ ਦਾ, ਬੇਅਦਬੀ ਦਾ ਤੇ ਬੰਦੀ ਸਿੰਘਾਂ ਦਾ ਰਹੂਗਾ। ਬਾਕੀ ਹੋਰ ਵੀ ਜਿਹੜੇ ਪੰਜਾਬ ਦੇ ਮਸਲੇ ਆ ਸਾਰਿਆਂ ਵਾਸਤੇ ਉਹ ਬੇਧੜਕ ਹੋ ਕੇ ਆਵਾਜ਼ ਉਠਾਉਣਗੇ, ਜਿੰਨਾ ਵੀ ਉਹਨਾਂ ਕੋਲ ਵੱਧ ਤੋਂ ਵੱਧ ਹੋ ਸਕਦਾ, ਸਾਡੇ ਪਰਿਵਾਰਕ ਹੋ ਸਕਦਾ ਸੀ ਸਾਰੇ ਜਣੇ ਇਹ ਪੰਜਾਬ ਨੂੰ ਵਧੀਆ ਬਣਾਉਣ ਵਾਸਤੇ, ਚੰਗਾ ਬਣਾਉਣ ਵਾਸਤੇ, ਊਚ ਨੀਚ ਤੋਂ ਜਿਹੜੇ ਫਿਰਕਾ ਪ੍ਰਸਤੀ ਨਫ਼ਰਤ ਤੋਂ ਇਹ ਕੱਢਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਦੀ ਸੋਚ ਨਾਲ ਸਭ ਦੇ ਭਲੇ ਲਈ ਕੰਮ ਕਰਾਂਗੇ।
ਇੱਕ ਮੇਰਾ ਆਖਰੀ ਸਵਾਲ ਕਿ ਕੁਲਬੀਰ ਜੀਰਾ ਉਹਨਾਂ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਕਿ ਜਿਹੜੇ ਬਾਜੇਕੇ ਉਹਨਾਂ ਨੂੰ ਲੁਧਿਆਣੇ ਤੋਂ ਟਿਕਟ ਦੇਣੀ ਜਾਂ ਬਾਕੀ ਹੋਰ ਜਿਹੜੇ ਕੈਂਡੀਡੇਟਸ ਨੇ ਉਹ ਵੀ ਉਤਾਰਨੇ ਚਾਹੀਦੇ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ।
ਇਹ ਜੀ ਹੁਣ ਅੰਮ੍ਰਿਤਪਾਲ ਚੋਣ ਜਿੱਤਦਾ ਤੇ ਅਗਲੀ ਵਾਰ ਇਹ ਸਾਰੇ ਬੰਦਿਆਂ ਨੂੰ ਉਤਾਰਿਆ ਜਾਊਗਾ, ਸਾਰਿਆਂ ਨੂੰ ਜਿਹੜੇ ਇਹਨਾਂ ਦਾ ਸਾਰਾ ਸ਼ੱਕ ਦੂਰ ਕੀਤਾ ਜਾਊਗਾ ਕਿ ਲੋਕ ਜਿਨ੍ਹਾਂ ਨੂੰ ਤੁਸੀਂ ਇਹ ਇੱਦਾਂ ਦਾ ਪੇਸ਼ ਕਰ ਰਹੇ ਸੀ, ਇਹੋ ਜਿਹਾ ਉਲਟਾ ਸਿੱਧਾ ਵਰਤਾਂਤ ਸਿਰਜ ਰਹੇ ਸੀ, ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ।